ਪੰਜਾਬ ਵਿੱਚ ਮੁੜ ਫਿਰ ਤੋਂ ਆ ਗਿਆ ਕਾਲਾ ਕੱਛਾ ਗੈਂਗ। ਦੱਸ ਦਈਏ, ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਸ਼ਹਿਰ ਫਗਵਾੜਾ ਦੀ ਹੈ। ਇਹ ਛੇ ਲੋਕ ਫਗਵਾੜਾ ਦੇ ਸ਼ਹਿਰ ਵਿੱਚ ਸ਼ਰੇਆਮ ਘੁੰਮ ਰਹੇ ਨੇ। ਇਹ ਛੇ ਲੋਕ ਇੱਕ ਫਾਰਮ ਹਾਊਸ ਦਾ ਤਾਲਾ ਤੋੜ ਕੇ ਇੱਕ ਐਕਟਿਵਾ ਤੇ ਬੁਲਟ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋਏ। ਦੱਸ ਦਈਏ, ਇਹ ਗਿਰੋਹ ਉੱਨੀ ਸੌ ਤਰਾਨਵੇਂ ਵਿੱਚ ਐਕਟਿਵ ਹੋਇਆ ਸੀ। ਇਹਨਾਂ ਤੇ ਕਈ ਲੁੱਟ ਤੇ ਅਗਵਾ ਦੇ ਮਾਮਲੇ ਦਰਜ ਹੋਏ, ਪਰ ਹੁਣ ਇਹ ਦੋ ਹਜ਼ਾਰ ਚੌਵੀ ਵਿੱਚ ਫਿਰ ਮੁੜ ਐਕਟਿਵ ਹੋਇਆ। ਪੁਲਿਸ ਵੱਲੋਂ ਇਹ ਛੇ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਮੁੜ ਫਿਰ ਤੋਂ ਆ ਗਿਆ ਕਾਲਾ ਕੱਛਾ ਗੈਂਗ। ਦੱਸ ਦਈਏ, ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਸ਼ਹਿਰ ਫਗਵਾੜਾ ਦੀ ਹੈ। ਇਹ ਛੇ ਲੋਕ ਫਗਵਾੜਾ ਦੇ ਸ਼ਹਿਰ ਵਿੱਚ ਸ਼ਰੇਆਮ ਘੁੰਮ ਰਹੇ ਨੇ। ਇਹ ਛੇ ਲੋਕ ਇੱਕ ਫਾਰਮ ਹਾਊਸ ਦਾ ਤਾਲਾ ਤੋੜ ਕੇ ਇੱਕ ਐਕਟਿਵਾ ਤੇ ਬੁਲਟ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋਏ। ਦੱਸ ਦਈਏ, ਇਹ ਗਿਰੋਹ ਉੱਨੀ ਸੌ ਤਰਾਨਵੇਂ ਵਿੱਚ ਐਕਟਿਵ ਹੋਇਆ ਸੀ। ਇਹਨਾਂ ਤੇ ਕਈ ਲੁੱਟ ਤੇ ਅਗਵਾ ਦੇ ਮਾਮਲੇ ਦਰਜ ਹੋਏ, ਪਰ ਹੁਣ ਇਹ ਦੋ ਹਜ਼ਾਰ ਚੌਵੀ ਵਿੱਚ ਫਿਰ ਮੁੜ ਐਕਟਿਵ ਹੋਇਆ। ਪੁਲਿਸ ਵੱਲੋਂ ਇਹ ਛੇ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਮੁੜ ਫਿਰ ਤੋਂ ਆ ਗਿਆ ਕਾਲਾ ਕੱਛਾ ਗੈਂਗ। ਦੱਸ ਦਈਏ, ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਸ਼ਹਿਰ ਫਗਵਾੜਾ ਦੀ ਹੈ। ਇਹ ਛੇ ਲੋਕ ਫਗਵਾੜਾ ਦੇ ਸ਼ਹਿਰ ਵਿੱਚ ਸ਼ਰੇਆਮ ਘੁੰਮ ਰਹੇ ਨੇ। ਇਹ ਛੇ ਲੋਕ ਇੱਕ ਫਾਰਮ ਹਾਊਸ ਦਾ ਤਾਲਾ ਤੋੜ ਕੇ ਇੱਕ ਐਕਟਿਵਾ ਤੇ ਬੁਲਟ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋਏ। ਦੱਸ ਦਈਏ, ਇਹ ਗਿਰੋਹ ਉੱਨੀ ਸੌ ਤਰਾਨਵੇਂ ਵਿੱਚ ਐਕਟਿਵ ਹੋਇਆ ਸੀ। ਇਹਨਾਂ ਤੇ ਕਈ ਲੁੱਟ ਤੇ ਅਗਵਾ ਦੇ ਮਾਮਲੇ ਦਰਜ ਹੋਏ, ਪਰ ਹੁਣ ਇਹ ਦੋ ਹਜ਼ਾਰ ਚੌਵੀ ਵਿੱਚ ਫਿਰ ਮੁੜ ਐਕਟਿਵ ਹੋਇਆ। ਪੁਲਿਸ ਵੱਲੋਂ ਇਹ ਛੇ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਮੁੜ ਫਿਰ ਤੋਂ ਆ ਗਿਆ ਕਾਲਾ ਕੱਛਾ ਗੈਂਗ। ਦੱਸ ਦਈਏ, ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਸ਼ਹਿਰ ਫਗਵਾੜਾ ਦੀ ਹੈ। ਇਹ ਛੇ ਲੋਕ ਫਗਵਾੜਾ ਦੇ ਸ਼ਹਿਰ ਵਿੱਚ ਸ਼ਰੇਆਮ ਘੁੰਮ ਰਹੇ ਨੇ। ਇਹ ਛੇ ਲੋਕ ਇੱਕ ਫਾਰਮ ਹਾਊਸ ਦਾ ਤਾਲਾ ਤੋੜ ਕੇ ਇੱਕ ਐਕਟਿਵਾ ਤੇ ਬੁਲਟ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋਏ। ਦੱਸ ਦਈਏ, ਇਹ ਗਿਰੋਹ ਉੱਨੀ ਸੌ ਤਰਾਨਵੇਂ ਵਿੱਚ ਐਕਟਿਵ ਹੋਇਆ ਸੀ। ਇਹਨਾਂ ਤੇ ਕਈ ਲੁੱਟ ਤੇ ਅਗਵਾ ਦੇ ਮਾਮਲੇ ਦਰਜ ਹੋਏ, ਪਰ ਹੁਣ ਇਹ ਦੋ ਹਜ਼ਾਰ ਚੌਵੀ ਵਿੱਚ ਫਿਰ ਮੁੜ ਐਕਟਿਵ ਹੋਇਆ। ਪੁਲਿਸ ਵੱਲੋਂ ਇਹ ਛੇ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ।
ਪੰਜਾਬ ਵਿੱਚ ਮੁੜ ਫਿਰ ਤੋਂ ਆ ਗਿਆ ਕਾਲਾ ਕੱਛਾ ਗੈਂਗ। ਦੱਸ ਦਈਏ, ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਸ਼ਹਿਰ ਫਗਵਾੜਾ ਦੀ ਹੈ। ਇਹ ਛੇ ਲੋਕ ਫਗਵਾੜਾ ਦੇ ਸ਼ਹਿਰ ਵਿੱਚ ਸ਼ਰੇਆਮ ਘੁੰਮ ਰਹੇ ਨੇ। ਇਹ ਛੇ ਲੋਕ ਇੱਕ ਫਾਰਮ ਹਾਊਸ ਦਾ ਤਾਲਾ ਤੋੜ ਕੇ ਇੱਕ ਐਕਟਿਵਾ ਤੇ ਬੁਲਟ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋਏ। ਦੱਸ ਦਈਏ, ਇਹ ਗਿਰੋਹ ਉੱਨੀ ਸੌ ਤਰਿਆਨਵੇਂ ਵਿੱਚ ਐਕਟਿਵ ਹੋਇਆ ਸੀ। ਇਹਨਾਂ ਤੇ ਕਈ ਲੁੱਟ ਤੇ ਅਗਵਾ ਦੇ ਮਾਮਲੇ ਦਰਜ ਹੋਏ, ਪਰ ਹੁਣ ਇਹ ਦੋ ਹਜ਼ਾਰ ਚੌਵੀ ਵਿੱਚ ਫਿਰ ਮੁੜ ਐਕਟਿਵ ਹੋਇਆ। ਪੁਲਿਸ ਵੱਲੋਂ ਇਹ ਛੇ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਮੁੜ ਫਿਰ ਤੋਂ ਆ ਗਿਆ ਕਾਲਾ ਕੱਛਾ ਗੈਂਗ। ਦੱਸ ਦਈਏ, ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਸ਼ਹਿਰ ਫਗਵਾੜਾ ਦੀ ਹੈ। ਇਹ ਛੇ ਲੋਕ ਫਗਵਾੜਾ ਦੇ ਸ਼ਹਿਰ ਵਿੱਚ ਸ਼ਰੇਆਮ ਘੁੰਮ ਰਹੇ ਨੇ। ਇਹ ਛੇ ਲੋਕ ਇੱਕ ਫਾਰਮ ਹਾਊਸ ਦਾ ਤਾਲਾ ਤੋੜ ਕੇ ਇੱਕ ਐਕਟਿਵਾ ਤੇ ਬੁਲਟ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋਏ। ਦੱਸ ਦਈਏ, ਇਹ ਗਿਰੋਹ ਉੱਨੀ ਸੌ ਤਰਿਆਨਵੇਂ ਵਿੱਚ ਐਕਟਿਵ ਹੋਇਆ ਸੀ। ਇਹਨਾਂ ਤੇ ਕਈ ਲੁੱਟ ਤੇ ਅਗਵਾ ਦੇ ਮਾਮਲੇ ਦਰਜ ਹੋਏ, ਪਰ ਹੁਣ ਇਹ ਦੋ ਹਜ਼ਾਰ ਚੌਵੀ ਵਿੱਚ ਫਿਰ ਮੁੜ ਐਕਟਿਵ ਹੋਇਆ। ਪੁਲਿਸ ਵੱਲੋਂ ਇਹ ਛੇ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ।